ਪਹਿਲੇ ਵਾਰ ਜਿਹੜਾ ਪਹਿਲੇ ਵਾਰ ਹੋਇਆ ਹੈ ਸਿੰਘ ਦਾ ਬਾਪੀ ਸਿੰਘ ਦਾ ਸਮਾਜ ਦਾ ਕੀ ਕਹੋਗੇ ਅੱਜ ਕੋਰਾਲੀ ਦੇ ਨਾਲ ਪਟਿਆਲਾ ਕਾਲਜ ਵਿਖੇ ਸਰਦਾਰ ਗੁਰਪ੍ਰੀਤ ਗੁਰਪ੍ਰਤਾਪ ਸਿੰਘ ਪਟਿਆਲਾ ਜੀ ਵੱਲੋਂ ਇੱਕ ਬਹੁਤ ਹੀ ਮਿਲਖਣ ਫੰਕਸ਼ਨ ਕੀਤਾ ਗਿਆ ਜਿਹਦੇ ਵਿੱਚ ਜਿਹੜੇ ਪਾਠੀ ਸਿੰਘ ਸਹਿਬਾਨ ਹੈ ਸਾਡੇ ਇਸ ਪੂਰੇ ਏਰੀਏ ਦੇ ਉਹਨਾਂ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਪਲਾ ਕੇ ਸਨਮਾਨ ਦਿੱਤਾ ਗਿਆ ਇਹ ਅਜੇ ਤੱਕ ਕਿਸੇ ਦੇ ਸ਼ੈ ਧਿਆਨ 'ਚ ਨਹੀਂ ਆਇਆ ਪਰ ਜਿਹੜੇ ਇਹ ਗੁਰੂ ਸਾਹਿਬ ਦੇ ਵਜੀਰ ਐ ਪਾਠੀ ਸਿੰਘ ਜਿਹੜੇ ਪਾਠ ਕਰਦੇ ਐ ਜਿਹੜੀ ਗੁਰੂ ਮਤ ਦਿੰਦੇ ਐ ਜਿਹੜੇ ਗੁਰੂ ਸਾਹਿਬ ਦੀ ਬਾਣੀ ਦਾ ਉਚਾਰਨ ਕਰਦੇ ਘਰ ਘਰ ਜਾ ਕੇ ਜਾਂ ਗੁਰਦੁਆਰਾ ਸਹਿਬਾਨ ਦੇ ਵਿੱਚ ਉਹਨਾਂ ਦਾ ਸਨਮਾਨ ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ ਇਸ ਫੰਕਸ਼ਨ 'ਚ ਆ ਕੇ ਮੈਂ ਵਧਾਈ ਦਿਨਾ ਅੰਗੁਰ ਪ੍ਰਤਾਪ ਜੀ ਨੂੰ ਜਿਨ੍ਹਾਂ ਨੇ ਇਸ ਪਰਿਵਾਰ ਦਾ 1075 ਸਿੰਘ ਦੁਨਾਂ ਦੇ ਇਹ ਭਾਣ ਜੀ ਹੈ ਉਹਨਾਂ ਦਾ ਪਰਿਵਾਰ ਨੇ ਇਸ ਏਰੀਏ ਦੇ ਵਿੱਚ ਬੜੀ ਸੇਵਾ ਕੀਤੀ ਹੈ ਸੋ ਅੱਜ ਫੇਰ ਇਹਨਾਂ ਨੇ ਇੱਕ ਵਿਲੱਖਣ ਕਿਸਮ ਦੀ ਸਮਾਜ ਦੇ ਵਿੱਚ ਗੱਲ ਤੋਰੀ ਹੈ ਕਿ ਜਿਹੜੇ ਪਾਠੀ ਸਿੰਘ ਸਹਿਬਾਨ ਹੈ ਉਹਨਾਂ ਦਾ ਸਨਮਾਨ ਉਹਨਾਂ ਦਾ ਮਾਨ ਕੀਤਾ ਜਾਵੇ ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ ਕਿ ਮੈਨੂੰ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ ਪੰਜਾਬ ਸਰਕਾਰ ਵੱਲੋਂ ਨਸ਼ਾ ਮੁਕਤੀ ਸ਼ੁਰੂ ਕੀਤੀ ਗਈ ਹੈ ਜੀ ਇਹ ਹੈ ਜੀ ਨਵਾਂ ਸ਼ਹਿਰ ਦੇ ਵਿੱਚ ਕੀ ਕਾਂਗਰਸ ਜਿੱਥੇ ਨਸ਼ਾ ਮੁਕਤੀ ਸ਼ੁਰੂ ਕਰੀਆ ਜੰਨੀ ਸਾਹਿਬ ਨਸ਼ਾ ਮੁਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਮੌਤਾ ਹੋਈਆਂ ਦੋ ਰੁੱਖਾਂ ਕੀ ਕਹਿਣਾ ਚਾਹੂਗੇ ਇਹ ਹੀ ਮੁੱਖ ਮੰਤਰੀ ਯਾਰ ਸਾਡਾ ਮੁੱਖ ਮੰਤਰੀ ਆਈ ਕੌਣ ਹੈ ਨਸ਼ੇ ਦਾ ਜਿਹੜਾ ਕਿ ਆਪ ਕਦੇ ਨਾ ਕਿਤੇ ਸ਼ਰਾਬੀ ਕੇ ਗਿਰ ਜਾਂਦਾ ਤੇ ਜੀ ਦਾ ਕੋਈ ਸੁਧ-ਬੁੱਧ ਨਹੀਂ ਹੈ ਕਿ ਇਹ ਕਾ ਸ਼ਰਾਬੀ ਕੇ ਕਿਆ ਬੋਲ ਦਵੇ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਇਹੀ ਜਦ ਮੁੱਖ ਮੰਤਰੀ ਸੀ ਪਹਿਲਾ ਇੱਕ ਵਾਰ ਸ਼ਰਾਬੀ ਕੇ ਬੰਦੇ ਮਰੇ ਉਹਨੂੰ ਕਹਿਣਾ ਸੀ ਮੁੱਖ ਮੰਤਰੀ ਦੇ ਪਰਚਾ ਦਰਜ ਕਰੋ ਤੇ ਅੱਜ ਫਿਰ ਇਹੀ ਮੁੱਖ ਮੰਤਰੀ ਉਹਨਾਂ ਨੂੰ 100000 ਰੁਪਿਆ ਦੇ ਕੇ ਸਾਰ ਰਿਹਾ ਹੈ ਉਹਨਾਂ ਪਰਿਵਾਰਾਂ ਦੀ ਸਾਰ ਲੈਣ ਤੋਂ ਇਲਾਵਾ ਜ਼ਿੰਮੇਵਾਰ ਬੰਦਿਆਂ ਨੂੰ ਕਟੇਰੇ 'ਚ ਕਿਉਂ ਨਹੀਂ ਖੜਾ ਕੀਤਾ ਜਾਂਦਾ ਕਿਉਂ ਛੋਟੇ-ਛੋਟੇ ਬੰਦਿਆਂ ਨੂੰ ਮੂਰੇ ਕਰਕੇ ਉਹਨਾਂ ਦੇ ਪਰਚੇ ਕਰਕੇ ਨੁਕਸਾਨ ਕਰ ਰਹੇ ਐ ਮੁੱਖ ਮੰਤਰੀ ਕਿਉਂ ਨਹੀਂ ਅਸਤੀਫਾ ਦਿੰਦਾ ਜਿਹੜਾ ਮੰਤਰੀ ਇਸ ਦਾ ਵਿਭਾਗ ਦਾ ਮਾਲਕ ਹੈ ਉਹਦੀ ਸੁਣਵਾਈ ਕਿਉਂ ਨਹੀਂ ਜਿਹੜੇ ਅਫਸਰ ਇਨਵੋਲਵ ਐ ਜਿਹੜੇ ਇਹਨਾਂ ਦੇ ਲੀਡਰ ਇਨਵੋਲਵ ਐ ਦੇਖੋ ਕਹਿੰਦੇ ਅੰਬਰ ਬੇਲ ਨੇ ਛੁੱਟੀ ਦੀ ਬਲੇ ਹਾਰੇ ਬੁੱਟੇ ਦੇ ਪੁੱਤ ਕਿਸੇ ਦਾ ਕਦੇ ਨਾ ਲਾਇਏ ਸulfe ਸੁੱਟੇ ਇਹਨਾਂ ਨੇ ਦੁਨੀਆ ਪਰ ਦਾ ਨਸ਼ਾ ਪੰਜਾਬ ਦੇ ਵਿੱਚ ਫਲਾਇਆ ਜਿੰਨਾ ਨਸ਼ਾ ਪਿਛਲੇ 3 ਸਾਲਾਂ ਚ ਵਧਿਆ ਇੰਨਾ ਕਦੇ ਨਹੀਂ ਵਧਿਆ ਤੇ ਇਹ ਜਿਹੜੇ ਲੀਡਰ ਹੈ ਜਿਹੜੀ ਪੁਲਿਸ ਹੈ ਕਿਉਂਕਿ ਸਰਕਾਰਾਂ ਹੀ ਬਕਾਉਂਦੀਆਂ ਨੇ ਚਿੱਟਾ ਐਵੇਂ ਨਹੀਂ ਸ਼ਰੀਆਂ ਬਿਕਦਾ ਬਿਨਾ ਪੁਲਿਸ ਤੇ ਬਿਨਾ ਲੀਡਰਸ਼ਿਪ ਦੀ ਪੈਟਰੋਨੇਜ ਤੇ ਕਦੇ ਵੀ ਨਜਾਇਜ਼ ਸ਼ਰਾਬ बिक ਨਹੀਂ ਸਕਦੀ ਕਦੇ ਵੀ ਮਾੜੀ ਸ਼ਰਾਬ ਨਹੀਂ बिक ਸਕਦੀ ਇਹਨਾਂ ਨੇ ਸ਼ੀਸ਼ਿਆਂ 'ਚ ਜ਼ਹਿਰ ਭਰ ਕੇ ਦਿੱਤਾ ਔਰ ਜਿੰਨੇ ਮਰੇ ਆ ਸਾਰੇ ਗਰੀਬ ਪਰਿਵਾਰਾਂ ਦੇ ਆ ਉੱਥੇ ਉਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ ਤੇ ਸਰਕਾਰ ਨੇ ਅੱਜ ਤੱਕ ਕਿਸੇ ਨੂੰ ਕਟਾਰੇ 'ਚ ਖੜਾ ਨਹੀਂ ਕੀਤਾ ਇਸ ਦੀ ਪਰਪਾਈ ਅੱਜ ਕਰ ਦੇਣਾ ਤਾਂ ਠੀਕ ਹੈ ਨਹੀਂ ਆਉਣ ਵਾਲੇ ਸਮੇਂ ਜਿਨ੍ਹਾਂ ਨੂੰ ਕਰਨੀ ਪਵੇਗੀ ਧੰਨਵਾਦ ਪੰਜਾਬ ਦਾ ਪੰਜਾਬ ਦਾ ਹਰ ਇੱਕ ਨਾਗਰ ਨੂੰ ਆਪਣੀ ਹਾਂਜੀ ਜਿਹੜੇ ਪਾਰਟੀਆਂ ਆਖਿੰਦੇ ਇਹਨਾਂ ਨੂੰ ਆਪਣੀ ਇੱਜ਼ਾਤ ਜਿਹੜੀ ਰਜਿਸਟਰ ਕਰਾਣੀ ਚਾਹੀਦੀ ਹੈ ਸ੍ਰੀਮਤੀ ਭਾਈ ਪਰਮਾਤਮਾ ਕਰੇ ਕਾਂਗਰਸ ਦੀ ਸਰਕਾਰ ਆਵੇ ਅੱਗੇ ਨੂੰ ਐਸੀ ਇਹ ਜਿਹੜੀ ਗੁਰਪ੍ਰਤਾਪ ਜੀ ਨੇ ਗੱਲ ਤੋਰੀ ਹੈ ਇਸ ਇਸ ਨੂੰ ਅੱਗੇ ਲਾਵਾਂਗੇ ਜਿਨਨੇ ਚਾਹੇ ਉਹ ਪੰਡਤ ਪੁਜਾਰੀ ਆ ਚਾਹੇ ਉਹ ਮੰਦਰਾਂ ਦੇ ਪੁਜਾਰੀ ਆ ਚਾਹੇ ਗੁਰੂ ਗੁਰੂਆਂ ਦੇ ਘਰ ਦੇ ਪਿਛਾਰੀ ਸਾਰਿਆਂ ਦੇ ਰਜਿਸਟ੍ਰੇਸ਼ਨ ਕਰਕੇ ਇਹਨਾਂ ਦਾ ਕੋਈ ਸਹੀ ਇਹਨਾਂ ਦਾ ਜਿਹੜੇ ਚੰਗੇ ਰੋਜ਼ਗਾਰ ਦਾ ਜਿਹੜਾ ਇੰਤਜ਼ਾਮ ਐ ਐਸੀ ਕਰਾਂਗੇ। ਸਰਦ ਨਗਰ ਕੌਂਸਲ ਦਾ ਅੱਜ ਬੇਪ ਬੇਪਰੋਸ ਦੀ ਮਤਾ ਪਾਇਆ ਗਿਆ। ਆਸ ਕਰਦਾ ਕੀ ਕਾਉਂਗੇ ਕਰਨਗਰ ਨਗਰ ਭਲਾ। ਯਾਰ ਇਹ ਬੇਪਰੋਸ ਕੀ ਨਹੀਂ ਐ ਧੱਕੇਸ਼ਾਹੀ ਮਤਾ ਐ। ਉਹਨਾਂ ਨੇ ਧੱਕੇ ਦੇ ਨਾਲ ਬੰਦੇ ਚੱਕੇ ਆ ਕਿਸੇ ਇੱਥੇ ਧੱਕੇ ਸਾਡਾ ਜਿਹੜਾ ਬਲਾਕ ਪ੍ਰਧਾਨ ਐ ਆਪਣਾ ਸ਼ਰਮਾ ਉਹਦੇ ਤੇ ਵੀ ਪਰਚਾ ਦਰਜ ਕਰਨੇ ਨੂੰ ਉਹਦੇ ਕਰ ਚਾਰ ਵਾਰ ਪੁਲਿਸ ਭੇਜ ਲਈ ਇਹ ਬਿਲਕੁਲੀ ਤੱਕੇ ਸ਼ਾਹੀ ਦੀ ਗੱਲ ਹੋਈ ਹੈ ਆ ਫੇਰ ਸਰਕਾਰ ਬਦਲ ਜਾਣੀ ਹੈ ਤਾਂ ਇਹਦੇ ਆਣਾ ਕੰਪੀਰ ਬਦਲ ਜਾਏਗਾ ਕੋਈ ਯਾਰ ਕੋਈ ਤਿਆਰੀ ਕਰੀ ਜਾਣ ਹਾਂਜੀ ਸਰ ਲੋਕਾਂ ਦੇ ਮਨਾਂ ਚੋਂ ਉੱਤਰ ਚੁੱਕੇ ਐ ਕਨੈ ਸਰ ਗ੍ਰੰਥੀ ਸਿੰਘਾ ਜਿਹੜੀ ਜਿਹੜੀ ਆ ਕਰਨ ਵਾਸਤੇ ਜੀਵ ਪੱਤਰ ਉੱਚਾ ਕਰਨ ਵਾਸਤੇ ਕੋਈ ਹੈ ਕੋਈ ਮੈਂ ਤੁਹਾਨੂੰ ਕਿਹਾ ਕਿ ਆ ਸਾਡੀ ਪਲੈਨਿੰਗ ਦਾ ਇੱਕ ਹਿੱਸਾ ਹੈ ਕੇ ਐਸੀ ਜਿਹੜੇ ਗੁਰੂ ਘਰ ਦੇ ਪਜਾਰੀ ਹੈ ਹਾਂਜੀ ਹਾਂਜੀ ਚਾਹੇ ਉਹ ਕਿਸੇ ਗੁਰੂ ਘਰ ਦੇ ਹੈ ਚਾਹੇ ਮੰਦਰ ਦੇ ਹੈ ਐਸੀ ਉਹਨਾਂ ਦੀ ਜਿਹੜਾ ਜੀਵਨ ਪੱਧਰ ਉੱਚਾ ਕਰਨ ਵਾਸਤੇ ਉਪਰਾਲੇ ਕਰ ਰਹੇ ਇਹ ਸਾਡੇ ਉਹ ਤਿਆਰੀ ਦਾ ਹੀ ਹਿੱਸਾ ਹੈ